ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ। ਹੋਰ ਸਾਥੀਓ, ਕੀ ਹਾਲ ਚਾਲ ਜੇ? ਅੱਜ ਆਏ ਹਾਂ ਜੀ ਆਧਾਰ ਦੇ ਵਿੱਚ ਸੁਪਰ ਮਾਰਕੀਟ ਸਮਾਨ ਲੈਣ, ਤਾਂ ਠੰਡ ਬਹੁਤ ਜ਼ਿਆਦਾ ਸੀ ਤੇ ਇੱਥੇ ਅਸੀਂ ਆਏ ਆ ਤੇ ਇੱਥੋਂ ਜਿਹੜਾ ਸੌਦਾ ਮਿਲਦਾ ਬਹੁਤ ਵਧੀਆ, ਸਾਫ ਸੁਥਰਾ ਸੌਦਾ, ਸਾਰਾ ਪੈਕਿੰਗ ਵਾਲਾ ਸੌਦਾ ਮਿਲਦਾ। ਇਹਦੇ ਦੂਜੀਆਂ ਆਮ ਦੁਕਾਨਾਂ ਦਾ ਨਾ ਚੂਹੇ ਭੱਜੇ ਫਿਰਦੇ ਹੁੰਦੇ ਆ ਦੁਕਾਨਾਂ 'ਚ। ਆਪਾਂ ਕਿਸੇ ਦੁਕਾਨ ਨੂੰ ਨਿੰਦਦੇ ਨਹੀਂ ਗੇ, ਲੇਕਿਨ ਉੱਥੇ ਇੰਨੀ ਕੁ ਸਮੈਲ ਆਉਣ ਦੀ ਹੁੰਦੀ ਹੈ ਨਾ, ਚੂਹੇ ਭੱਜੇ ਫਿਰਦੇ ਵਿੱਚ, ਵਿੱਚੇ ਛਾਲਾਂ ਮਾਰਦੇ, ਖੰਡ ਉੱਦਾਂ ਹੀ ਤੁਰੀ ਫਿਰਦੀ ਆ, ਉੱਦਾਂ ਹੀ ਦਾਲਾਂ। ਤੇ ਸੌਦਾ ਲੈਣਾ ਸਾਫ ਸੁਥਰਾ ਬਿਲਕੁਲ ਸੌਦਾ ਲਓ। ਹੁਣ ਤੁਹਾਨੂੰ ਵਿਖਾਉਣਾ ਵੀ ਇੱਥੇ ਜਿਹੜੀਆਂ ਜਿੰਨੀਆਂ ਵੀ ਚੀਜ਼ਾਂ ਨਾ ਬਿਲਕੁਲ ਸਾਫ ਸੁਥਰੀਆਂ ਵਾ। ਜੋ ਵੀ ਜਿਹੜੀ ਵੀ ਚੀਜ਼ ਇੱਥੇ ਹੈਗੀ ਨਾ, ਸਾਰੀ ਪੈਕਿੰਗ ਵਾਲੀ ਆ, ਬੰਦ ਪੈਕਿੰਗ ਵਾਲੀ। ਜਿੰਨੀ ਜੋ ਵੀ ਚੀਜ਼ ਇੱਥੇ ਮਿਲਦੀ ਆ ਨਾ, ਹਰ ਇੱਕ ਚੀਜ਼ ਤੁਹਾਨੂੰ ਬੰਦ ਪੈਕਿੰਗ ਵਾਲੀ ਚੀਜ਼ ਮਿਲਣੀ ਆ, ਕੋਈ ਵੀ ਖੁੱਲੀ ਚੀਜ਼ ਨਹੀਂ ਮਿਲਣੀ। ਤੁਸੀਂ ਵੇਖ ਸਕਦੇ ਜੇ। ਬਾਕੀ ਤੁਹਾਨੂੰ ਮੈਂ ਵਿਖਾਉਣਾ ਦੂਜੇ ਬੰਨੇ ਜਾ ਕੇ। ਬਾਕੀ ਤੁਸੀਂ ਆਹ ਵੇਖ ਸਕਦੇ ਜੇ ਵੀ ਜਿੰਨਾ ਵੀ ਸਮਾਨ ਆ ਸਾਰਾ ਬਹੁਤ ਵਧੀਆ। ਆਹ ਵੇਖੋ, ਜੋ ਵੀ ਤੁਸੀਂ ਚੀਜ਼ ਲੈਣੀ ਚਾਹੁੰਦੇ ਜੇ, ਇੱਥੇ ਰੇਟ ਲੱਗੇ ਹੋਏ ਨੇ ਸਾਰੇ ਸੇਮ ਹੀ ਜਿੱਦਾਂ ਆਪਣਾ ਬਾਹਰ ਦੁਬਈ ਦੇ ਵਿੱਚ ਸੁਪਰ ਮਾਰਕੀਟਾਂ ਹੁੰਦੀਆਂ ਨਾ।
ਚੱਲ ਪਰੇ ਚਲੋ, ਤੁਰੇ ਚਲੋ, ਹਨੇਰਾ ਹੋਣਾ।
ਆਹ ਵੇਖੋ, ਹਰੇਕ ਚੀਜ਼ ਦੇ ਨਾਲ ਆਹ ਵੇਖੋ ਲਿਖਿਆ buy one get one free. ਠੀਕ ਹੈ ਜੀ। ਤੁਹਾਡੀ ਜਿਹੜੀ ਚੀਜ਼ ਦੀ ਇੱਛਾ ਉਹ ਚੀਜ਼ ਤੁਸੀਂ ਲੈ ਸਕਦੇ ਜੇ। ਠੀਕ ਹੈ ਜੀ। ਆਹ ਵੇਖੋ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਬੰਦ ਪੈਕਿੰਗ ਵਾਲੀ ਚੀਜ਼ ਮਿਲਣੀ ਹੈ, ਕੋਈ ਵੀ ਚੀਜ਼ ਖੁੱਲੀ ਨਹੀਂ ਗੀ। ਬਹੁਤ ਵਧੀਆ। ਆਪਣੀ ਕਿਹੜੀ ਇਹਨਾਂ ਨਾਲ ਕਮਿਸ਼ਨ ਆ, ਲੇਕਿਨ ਸਾਨੂੰ ਇਹਨਾਂ ਦਾ ਸੌਦਾ ਵਧੀਆ ਲੱਗਦਾ। ਆ ਵੇਖੋ, ਹਰ ਇੱਕ ਚੀਜ਼ ਸਾਫ ਸੁਥਰੇ ਤਰੀਕੇ ਨਾਲ ਪਈ ਆ, ਸਾਫ ਸੁਥਰਾ ਸੌਦਾ, ਜਿੱਦਾਂ ਦਾ ਮਰਜ਼ੀ ਤੁਸੀਂ ਸੌਦਾ ਲਓ। ਆਹ ਤੁਸੀਂ ਵੇਖ ਸਕਦੇ ਜੇ, ਰੇਟ ਵੀ ਲਿਖੇ ਹੋਏ ਆ। ਬਾਜ਼ਾਰ ਨਾਲੋਂ ਤਕਰੀਬਨ ਰੇਟ ਦਾ ਫਰਕ ਹੀ ਆ। ਆਹ ਵੇਖੋ, buy one get one free. ਤੁਸੀਂ ਕੋਈ ਵੀ ਚੀਜ਼ ਲੈਣੀ ਆ, ਦੇਸ਼ 'ਚ ਆ ਕੇ ਲਓ ਵੀ ਕਿਹੜੀ ਕਿਹਦੇ ਨਾਲ ਤੁਹਾਨੂੰ ਕਿਹਦੇ ਵਿੱਚ ਬੈਨੀਫਿਟ ਆ। ਠੀਕ ਹੈ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਇੱਥੋਂ ਲੈ ਕੇ ਜਾਈਦਾ। ਬਾਕੀ ਮਾੜਾ ਮੋੜ ਸੌਦਾ ਜਿਹੜਾ ਆਸੇ ਪਾਸੋਂ ਲੈ ਲਈਦਾ, ਇੱਥੇ ਸੌਦਾ ਹੁੰਦਾ ਵਧੀਆ ਸਾਰਾ। ਬਾਕੀ ਇੱਧਰ ਸਨੈਕਸ ਵਗੈਰਾ ਹੈਗੇ ਆ। ਆਹ ਪਏ ਜੀ ਪਿੱਕਲ, ਅਚਾਰ। ਆ ਵੇਖੋ, buy one get one free, sixty eight, sixty eight, five fifty nine, eighty one. ਆ ਵੀ ਅਚਾਰ ਪਏ, ਮਿਕਸਡ ਪਿੱਕਲ ਸਾਰੇ। ਠੀਕ ਹੈ ਜੀ। ਬਾਕੀ ਆ ਮੈਗੀਆਂ, ਨਿਊਡਲ। ਆਹ ਤੁਹਾਡਾ ਹੈਗਾ ਜੀ ਟਮਾਟੋ ਸੌਸ। ਠੀਕ ਹੈ ਜੀ। ਆਹ tomato sauce buy one get one free. ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਪ੍ਰੋਫਿਟ ਹੋ ਸਕਦਾ। ਇੱਧਰ ਤੁਹਾਡੇ ਸਾਰੇ ਪਾਸਤਾ ਵਗੈਰਾ ਲੱਗਾ ਜੇ। ਠੀਕ ਹੈ ਜੀ।
ਪਾਸਤਾ ਆ, ਓਟਸ ਹੈਗੇ ਜੇ, ਠੀਕ ਹੈ ਜੀ। Macaroni buy one get one free, macaroni buy one get one free, ਠੀਕ ਹੈ ਜੀ। ਇੱਧਰ ਵੀ buy one get one free। ਇਹ ਹੈਗਾ ਜੀ pasta, buy one get one free। ਤੁਹਾਨੂੰ ਜਿਹੜੀ ਚੀਜ਼ ਪਰਫੈਕਟ ਲੱਗਦੀ, ਤੁਸੀਂ ਲੈ ਸਕਦੇ ਜੇ। ਵਧੀਆ ਸਾਰਾ ਸੌਦਾ, ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣਗੀਆਂ, ਠੀਕ ਹੈ ਜੀ। ਬਾਕੀ ਆ ਸਰਫ ਦੇ ਪੈਕਟ ਲੱਗੇ, ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਬੈਨੀਫਿਟ ਮਿਲ ਸਕਦਾ, ਵੇਖ ਸਕਦੇ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ। ਆਹ ਤੇ ਹੁਣ ਚਲੋ ਸਿਆਲ ਦਾ ਮੌਸਮ ਹੈਗਾ, ਸਾਰੀ ਠੰਡੇ ਠੰਡੇ ਹੈਗੇ ਆ। ਬਾਕੀ ਆਹ ਵੇਖੋ ਸਰਫ ਦੇ ਪੈਕਟ, ਇਹਨਾਂ ਦੇ ਵਿੱਚ ਵੀ ਕਾਫੀ ਡਿਸਕਾਊਂਟ ਕੀਤਾ ਹੋਇਆ ਇਹਨਾਂ ਨੇ। ਆਹ ਵੇਖੋ, ਇੱਥੇ ਇੱਕ ਵਾਰੀ ਆਓਗੇ ਤਾਂ ਫੇਰ ਤੁਹਾਨੂੰ ਪਤਾ ਲੱਗਣਾ ਵਾ, ਕਿਉਂਕਿ ਵੀਡੀਓ ਦੇ ਵਿੱਚ ਨਹੀਂ ਪਤਾ ਲੱਗਦਾ। ਤੇ ਬਾਕੀ ਇੱਧਰ ਤੁਹਾਨੂੰ ਵਿਖਾਉਂਦੇ ਆ ਬਾਕੀ ਦੂਜਾ ਸਮਾਨ ਜਿਹੜਾ ਵਾ, ਉਹ ਵੀ ਤੁਸੀਂ ਵੇਖ ਸਕਦੇ ਜੇ। ਬਿਸਕਟ ਵਗੈਰਾ ਜਿਹੜੇ ਆ, ਇੱਧਰ ਵੀ ਵਧੀਆ ਚੀਜ਼ਾਂ ਸਾਰੀਆਂ ਹੈਗੀਆਂ, ਠੀਕ ਹੈ ਜੀ। ਆਹ ਵੇਖੋ। ਮਤਲਬ ਕਿ ਕੋਈ ਵੀ ਤੁਹਾਨੂੰ ਇੱਥੇ ਸੌਦਾ ਜਿਹੜਾ ਵਾ ਖੁੱਲ੍ਹਾ ਨਹੀਂ ਮਿਲੂਗਾ, ਚੀਜ਼ਾਂ ਸਾਰੀਆਂ ਹੀ ਪੈਕਿੰਗ ਵਾਲੀਆਂ ਨੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਗੋਇੰਦਵਾਲ ਸਾਹਿਬ ਵਾਲੇ ਮੇਰੇ ਜਿੰਨੇ ਵੀ ਵੀਰ ਭੈਣ ਭਰਾ ਵਾ, ਵਧੀਆ ਤੁਹਾਨੂੰ ਸੌਦਾ ਇੱਥੋਂ ਮਿਲੂਗਾ। ਤਕਰੀਬਨ ਜਦੋਂ ਫੂਡ ਸੇਫਟੀ ਵਾਲੇ ਆਉਂਦੇ ਆ ਨਾ, ਤੇ ਸਭ ਕਰਿਆਨੇ ਵਾਲੀਆਂ ਦੁਕਾਨਾਂ ਬੰਦ ਹੁੰਦੀਆਂ, ਸਿਰਫ ਆਧਾਰ ਖੁੱਲ੍ਹਾ ਹੁੰਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਇੱਥੇ ਕੋਈ ਤੁਹਾਨੂੰ ਡੇਟ ਐਕਸਪਾਇਰੀ ਵਾਲੀ ਚੀਜ਼ ਨਹੀਂ ਮਿਲਣੀ। ਬਾਕੀ ਸਭ ਦੁਕਾਨਾਂ 'ਤੇ ਐਕਸਪਾਇਰੀ ਵਾਲੀਆਂ ਚੀਜ਼ਾਂ ਪਈਆਂ ਤੁਹਾਨੂੰ ਮਿਲਣੀਆਂ, ਇੱਥੇ ਤੁਹਾਨੂੰ ਕੋਈ ਵੀ ਐਕਸਪਾਇਰੀ ਵਾਲੀ ਚੀਜ਼, ਡੇਟ ਲੰਘੀ ਵਾਲੀ ਚੀਜ਼ ਨਹੀਂ ਮਿਲਣੀ ਤੁਹਾਨੂੰ ਕੋਈ ਵੀ। ਸਭ ਚੀਜ਼ਾਂ ਤੁਹਾਨੂੰ ਇੱਥੇ ਮਿਲਣੀਆਂ ਜਿਹਨਾਂ ਦੀਆਂ ਡੇਟਾਂ ਵਧੀਆ ਵਧੀਆ, ਕੋਈ ਹੇਰਾ ਫੇਰੀ ਨਹੀਂ ਇੱਥੇ। ਸੌਦਾ ਵੱਧ ਤੋਂ ਵੱਧ ਲਓ, ਆਪਣੀ ਸਿਹਤ ਜਿਹੜੀ ਵਧੀਆ ਰੱਖੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੱਕ ਵਾਰੀ ਜ਼ਰੂਰ ਇਸ ਮਾਰਕੀਟ ਦੇ ਵਿੱਚ ਆਓ। ਇਹ ਗੋਇੰਦਵਾਲ ਬਾਈਪਾਸ ਜਿਹੜਾ ਆਪਣਾ, ਜਿੱਥੇ ਸਰਕਾਰੀ ਸਕੂਲ ਆ, ਉਹਦੇ ਲਾਗੇ ਇਹ ਆਧਾਰ ਸੈਂਟਰ ਬਣਿਆ ਹੋਇਆ। ਬਹੁਤ ਵਧੀਆ ਤਰੀਕੇ ਨਾਲ ਸੌਦਾ ਮਿਲਦਾ ਇੱਥੇ ਤੇ ਤੁਸੀਂ ਇੱਕ ਵਾਰੀ ਜ਼ਰੂਰ ਆਇਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।